ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ ਵਿਖੇ, ਤੇ ਅੱਜ ਆਪਾਂ ਕਬੱਡੀ ਖਿਡਾਰੀਆਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ।
ਅੱਛਾ ਜੀ, ਤੇ ਕਿਹੜੀ ਕਲਾਸ ਚ ਪੜ੍ਹਦੇ ਹੋ ਜੀ?
ਮੈਂ ਜੀ ਪਲੱਸ 2 ਚ ਪੜ੍ਹਦਾ ਹਾਂ।
ਅੱਛਾ, ਤੇ ਕਬੱਡੀ ਦੀ ਚੇਤਨਾ ਤੁਹਾਨੂੰ ਕਦੋਂ ਲੱਗੀ ਜੀ?
ਮੈਨੂੰ ਜੀ ਹੋ ਗਏ 3 ਕੁ ਸਾਲ ਹੋ ਗਏ ਜੀ।
ਅੱਛਾ, ਤੇ ਕਿੱਥੋਂ ਸਟਾਰਟ ਕੀਤੀ ਸੀ ਕਬੱਡੀ ਖੇਡਣੀ ਤੁਸੀਂ?
ਇਹ ਮੈਂ ਕੀਤੀ ਸੀ, ਆਪਣਾ ਕੀਤੀ ਸੀ ਮੈਂ ਇਹ ਨੌਵੀਂ ਕਲਾਸ ਚ ਕੀਤੀ ਸੀ start।
ਅੱਛਾ, ਕਿੰਨੀ ਵਜਨੀ ਕਿੰਨੀ ਖੇਡਦੇ ਹੋ ਜੀ ਤੁਸੀਂ?
ਮੈਂ ਜੀ ਇਹ ਕੀਤੀ ਸੀ ਮੈਂ 45 ਕਿਲੋ ਤੋਂ ਸਟਾਰਟ ਜੀ।
ਅੱਛਾ ਜੀ।
ਹੁਣ ਮੇਰੇ ਜੀ 60 62 ਕਿਲੋ ਵਜਨ ਹੋ ਗਿਆ ਜੀ।
ਅੱਛਾ ਜੀ, ਤੇ ਹੁਣ ਤੁਸੀਂ 60 62 ਦੇ ਵਜ਼ਨ ਖੇਡਦੇ ਹੋ ਜੀ?
ਹਾਂਜੀ।
ਤੁਸੀਂ ਰੇਡ ਕਰਦੇ ਹੋ ਕਿ ਜਾਫੀ?
ਮੈਂ ਜੀ ਜਾਫ ਕਰਦਾ, ਮੈਂ ਪਹਿਲਾਂ ਰੇਡ ਕਰਦਾ ਹੁੰਦਾ ਸੀ, ਮੈਨੂੰ ਕਿਸੇ ਨੇ ਦੱਸਿਆ ਵੀ ਤੂੰ ਜਾਫ ਵਧੀਆ ਕਰਦਾ, ਤੂੰ ਜਾਫ ਕਰਿਆ ਕਰ।
ਅੱਛਾ, ਠੀਕ ਹੈ ਜੀ। ਤੇ ਬਾਹਰਲੀਆਂ ਟੀਮਾਂ ਵਿੱਚ ਵੀ ਤੁਸੀਂ ਖੇਡਦੇ ਹੋ ਫਿਰ, ਹੈਂ?
ਹਾਂਜੀ।
ਅੱਛਾ, ਤੇ ਪਿੰਡ ਪੱਧਰ ਦੀਆਂ ਟੀਮਾਂ, ਸਕੂਲ ਹੀ ਲਾ ਲਓ, ਉਹ ਵੀ ਖੇਡਦੇ ਹੋ ਤੁਸੀਂ? ਅੱਛਾ, ਤੇ ਬਾਹਰ ਜੇ ਤੁਸੀਂ ਟੂਰਨਾਮੈਂਟ ਤੇ ਖੇਡਣ ਜਾਂਦੇ ਹੋ ਤਾਂ ਵੀ ਕਿਵੇਂ ਲੱਗਦਾ ਤੁਹਾਨੂੰ ਵੀ ਖੇਡ ਕੇ, ਵੀ ਤੁਸੀਂ ਵੀ ਖਰਚਾ ਪਾਣੀ ਦਾ ਵੀ ਐਂਟਰੀ ਉਂਟਰੀ ਦਾ ਵੀ ਕਿਵੇਂ ਕੁਛ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਉਹ ਬਈ ਐਂ ਹੁੰਦਾ ਜੀ ਆਪਣਾ, ਹੁਣ ਜਦੋਂ ਆਪਾਂ ਖੇਡਣ ਲੱਗ ਗਏ ਜੀ, ਇੱਕ ਬੰਦੇ ਦਾ ਜੀ 1000 ਰੁਪਇਆ ਖਰਚਾ ਆ ਜਾਂਦਾ ਜੀ।
ਅੱਛਾ ਜੀ। ਅੱਛਾ, ਇੱਕ ਬੰਦੇ ਦਾ?
ਇੱਕ ਬੰਦੇ ਦਾ 1000 ਰੁਪਇਆ ਖਰਚਾ ਆ ਜਾਂਦਾ ਜੀ।
ਅੱਛਾ ਜੀ।
ਪੱਟਾ ਪੁੱਟਾ ਹੁੰਦਾ ਜੀ, ਲੀਕੋ ਹੁੰਦੀ ਜੀ।
ਅੱਛਾ।
ਹੋਰ ਜੀ ਖਾਣਾ ਪੀਣਾ ਹੋ ਜਾਂਦਾ ਜੀ।
ਅੱਛਾ।
200-300 ਰੁਪਏ ਦਾ ਬੰਦਾ ਆਰਾਮ ਨਾਲ ਖਾ ਜਾਂਦਾ ਜੀ ਇਕੱਲਾ ਬੰਦਾ।
ਅੱਛਾ।
ਤੇ ਬਾਕੀ ਐਂਟਰੀ ਹੋ ਗਈ, ਤੈਨੂੰ ਪਤਾ, ਤੁਹਾਨੂੰ ਪਤਾ ਜੀ, 300 ਰੁਪਏ ਐਂਟਰੀ।
ਇਹਨੂੰ ਬਾਹਰ ਕੱਢ ਯਾਰ ਪਹਿਲਾਂ ਭੈਣ ਦੀ।